ਹੈਲੋ, ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਦੱਸੋ ਜੀ, ਕੀ ਹਾਲ ਚਾਲ ਹੈ? ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ। ਤੁਸੀਂ ਦੇਖ ਰਹੇ ਹੋ ਕਿ ਥੱਲੇ ਰਾਏ ਚੋਬੜਾਂ ਦੀ ਵੱਲ ਹੈ, ਇਸ ਦੇ ਉੱਤੇ ਬਣਾ ਰਹੇ ਹਾਂ ਵੀਡੀਓ ਆਪਾਂ ਅੱਜ, ਕਿਉਂਕਿ ਪਹਿਲਾਂ ਲੋਕ ਬਹੁਤ ਸ਼ੌਕੀਨ ਹੁੰਦੇ ਸੀ ਇਹਨਾਂ ਚੀਜ਼ਾਂ ਦੇ, ਰਾਏ ਚੁੱਬੜ ਵਗੈਰਾ ਖਾਣ ਦੇ। ਅੱਜ ਆਪਾਂ ਪੂਰੀ ਵੀਡੀਓ ਬਣਾਈ ਇਹਦੇ ਉੱਤੇ ਰਾਏ ਚੁੱਬੜਾਂ 'ਤੇ, ਕਿਉਂਕਿ ਅੱਜ ਵੀ ਜਿਹੜੇ ਪਹਿਲਾਂ ਆਮ ਹੋਇਆ ਕਰਦੇ ਸੀਗੇ ਬਣਾ ਬੁਣਾ ਦੇ ਵਿੱਚ, ਅੱਜ ਕੱਲ੍ਹ ਦੇਖਣ ਨੂੰ ਬਹੁਤ ਘੱਟ ਮਿਲਦੇ ਆ ਇਹ ਚੀਜ਼ਾਂ, ਰਾਏ ਚੁੱਬੜ ਵਗੈਰਾ। ਬਾਜ਼ਾਰਾਂ ਵਿੱਚ ਹਾਈਬ੍ਰਿਡ ਆ ਗਈ, ਇਹ ਦੇਸੀ ਨੇ। ਇਹ ਇੱਕ ਤਾਂ ਬੀਜ ਬੂ ਲਾਉਣ ਦੀ ਕੋਈ ਲੋੜ ਨਹੀਂ ਪੈਂਦੀ, ਆਪਣੇ ਆਪ ਹੀ ਉਗਰ ਅਗਰ ਜਾਂਦੇ ਆ। ਤੇ ਇਹਨਾਂ ਦਾ ਬੀਜ ਬੂ ਪਿਆ ਹੁੰਦਾ, ਬੀਜ ਬੂ ਡਿੱਗ ਪੈਂਦਾ ਇਹਨਾਂ ਦਾ, ਅਗਲੇ ਸਾਲ ਆਪਣੇ ਆਪ ਹੀ ਦੁਬਾਰੇ ਇਹਨਾਂ ਦੀਆਂ ਬੱਲਾਂ ਬੁੱਲਾਂ ਚੱਲ ਪੈਂਦੀਆਂ। ਹਾਈਬ੍ਰਿਡ ਨਾਲੋਂ ਇਹ ਥੋੜ੍ਹੇ ਜਿਹੇ ਪੱਕਣ ਦੇ ਵਿੱਚ ਟਾਈਮ ਲੈਂਦੇ ਆ। ਇੱਕ ਚੁੱਬੜ ਪੱਕਣ ਲੱਗਿਆ ਦੇਸੀ ਹੁੰਦਾ ਜਿਹੜਾ, ਉਹ 2-3 ਮਹੀਨੇ ਲੈ ਜਾਂਦਾ, ਐਵੇਂ ਖੜ੍ਹਾ ਹਰਾ ਹਰੀ ਖੜ੍ਹਾ ਰਹਿੰਦਾ। ਜਿਹੜੇ ਹਾਈਬ੍ਰਿਡ ਹੁੰਦੇ ਆ, ਉਹ ਲੱਗਣ ਤੋਂ 15-20 ਦਿਨਾਂ ਤੱਕ ਹੀ ਪੱਕ ਜਾਂਦੇ ਨੇ। ਲੱਗਣ ਤੋਂ ਬਾਅਦ ਜਿਹੜੇ ਉਹਨਾਂ ਚੁੱਬੜਾਂ ਦੀ ਜਿਹੜੀ ਖੁਸ਼ਬੂ ਹੁੰਦੀ ਹੈ, ਜਿਹੜੇ ਹਾਈਬ੍ਰਿਡ ਹੁੰਦੇ ਆ ਉਹਨਾਂ ਦੀ ਖੁਸ਼ਬੂ ਬਹੁਤ ਤੇਜ਼ ਹੁੰਦੀ ਹੈ, ਜਲਦੀ ਪਛਾਣੇ ਜਾਂਦੇ ਆ, ਪਰ ਇਹਨਾਂ ਦੀ ਖੁਸ਼ਬੂ ਬਹੁਤ ਘੱਟ ਹੁੰਦੀ ਹੈ। ਇਹ ਸਾਈਜ਼ ਵਿੱਚ ਛੋਟੇ ਹੁੰਦੇ ਆ, ਜਿਹੜੇ ਦੂਜੇ ਹੁੰਦੇ ਆ ਹਾਈਬ੍ਰਿਡ ਉਹ ਸਾਈਜ਼ ਵਿੱਚ ਵੱਡੇ ਹੁੰਦੇ ਆ। ਅਤੇ ਇਹਨਾਂ ਵਿੱਚ ਥੋੜ੍ਹਾ ਜਿਹਾ ਜਿਹੜਾ ਪੀਲਾਪਨ ਹੁੰਦਾ, ਪੀਲਾਪਨ ਦੇਸੀ ਚੁੱਬੜਾਂ ਦੇ ਵਿੱਚ ਘੱਟ ਦਿਖਾਈ ਦਿੰਦਾ। ਉੱਤੋਂ ਜ਼ਿਆਦਾਤਰ ਹਰੇ ਰਹਿੰਦੇ ਆ ਇਹ, ਹਲਕਾ ਹਲਕਾ ਇਹਨਾਂ ਵਿੱਚ ਪੀਲਾਪਨ ਦਿਖਾਈ ਦਿੰਦਾ। ਪੱਕਣ ਤੋਂ ਬਾਅਦ ਇਹਨਾਂ ਵਿੱਚ ਹਲਕਾ ਹਲਕਾ ਪੀਲਾਪਨ ਦਿਖਾਈ ਦਿੰਦਾ। ਖੇਤਾਂ ਖੂਤਾਂ ਵਿੱਚ ਵੱਟਾਂ ਵੁੱਟਾਂ 'ਤੇ ਆਮ ਹੀ ਇਹ ਹੋ ਜਾਂਦੇ ਅਤੇ ਇਹਨਾਂ ਨੂੰ ਕੋਈ ਇੰਨਾ ਕੋਈ ਸੰਭਾਲ ਸੰਭੂਲ ਦੀ ਵੀ ਨਹੀਂ ਲੋੜ ਪੈਂਦੀ, ਐਟੋਮੈਟਿਕ ਹੀ ਉੱਗਰੇ ਆਉਂਦੇ ਆ, ਕਿਉਂਕਿ ਇੱਕ ਵਾਰੀ ਜਿੱਥੇ ਬੀਜ ਡਿੱਗ ਪਿਆ ਉੱਥੇ ਆਪਣੇ ਆਪ ਹੀ ਉੱਗਰੇ ਆਉਂਦੇ ਆ। ਜਿਹੜੇ ਲੋਕ ਚਟਨੀ ਦੇ ਸ਼ੌਕੀਨ ਹੈ, ਉਹੀ ਇਹਨਾਂ ਚੀਜ਼ਾਂ ਬਾਰੇ ਜਾਣਦੇ ਆ, ਜਿਹੜੇ ਪਿੰਡਾਂ ਪੁੰਡਾਂ 'ਚ ਰਹਿਣ ਵਾਲੇ ਆ। ਐਂ ਨਹੀਂ ਕਹਿੰਦੇ ਚਟਨੀ ਖਾ ਕੇ ਰਾਜੀ ਆ, ਪਰ ਚਟਨੀ ਦੇ ਕਈ ਸ਼ੌਕੀਨ ਹੁੰਦੇ ਆ। ਉਹਨਾਂ ਦਾ ਮਨ ਕਰਦਾ ਜਦੋਂ ਮਨ ਪਰਚਾਵਾ ਕਰਨ ਬਾਰੇ ਚੂਪੜਾਂ ਦੀ ਚਟਨੀ ਬਣਾ ਕੇ ਖਾ ਲੈਂਦੇ ਆ।
ਇੱਕ ਦੋ ਕਿਤੇ ਕਿਤੇ ਬੱਲਾਂ ਮਿਲਦੀਆਂ ਇਹਨਾਂ ਦੀਆਂ। ਕਈ ਬੱਲਾਂ ਬੜੀਆਂ ਵੱਡੀਆਂ ਹੁੰਦੀਆਂ ਲੈਂਥ ਦੇ ਵਿੱਚ, ਜਿਵੇਂ ਆਹ ਬੱਲ ਹੈ, ਬਹੁਤ ਲੰਮੀ ਹੈ, ਪਰ ਇਹਦੇ ਵਿੱਚ ਕੁਛ ਨਹੀਂ ਲੱਗਿਆ ਹਜੇ।